ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਪਿੰਡ ਜੀਦਾ, ਜ਼ਿਲ੍ਹਾ ਇਸ ਨੂੰ ਬਠਿੰਡਾ ਪੈ ਜਾਂਦਾ, ਗੋਨਿਆਣਾ ਸ਼ਹਿਰ ਦੇ ਪੰਜ ਚਾਰ ਕਿਲੋਮੀਟਰ ਦੇ ਘੇਰੇ 'ਚ ਜੀਦਾ ਪਿੰਡ। ਬਾਹਠ ਅੱਠ ਸੌ ਅੱਠ ਪਚਵੰਜਾ ਇੱਕ ਸੌ ਵੀਹ ਵੀਰ ਦਾ ਮੋਬਾਈਲ ਨੰਬਰ ਆ। ਜਦੋਂ ਆਪਾਂ ਕੋਟਕਪੂਰਾ ਤੋਂ ਬਠਿੰਡਾ ਵੱਲ ਜਾਂਦੇ ਹਾਂ, ਮੇਨ ਹਾਈਵੇ ਉੱਪਰ ਜਿੱਥੇ ਟੋਲ ਟੈਕਸ ਪੈਂਦਾ, ਉਹ ਪਿੰਡ ਆ ਵੀਰ ਦਾ ਜੀਦਾ। ਬਾਹਠ ਅੱਠ ਸੌ ਅੱਠ ਪਚਵੰਜਾ ਇੱਕ ਸੌ ਵੀਹ WhatsApp ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਸੋ ਜੋ ਆਪਾਂ ਸਕਰੀਨ ਤੇ ਸਾਹਮਣੇ ਵੈੜ ਦੇਖਦੇ ਪਏ ਹਾਂ, ਇਹ ਤੀਸਰਾ ਸੂਆ ਇਸ ਵਾਰ ਸੂੰਦੀ ਪਈ ਆ, ਘਰੇਲੂ ਵੈੜ ਆ ਵੀਰ ਦੀ। ਦੂਸਰਾ ਸੂਆ ਵੀਰ ਕਹਿੰਦਾ ਆਪਾਂ ਦੁੱਧ ਇਸ ਤੋਂ ਸਤਾਈ ਤੋਂ ਲੈ ਕੇ ਉਨੱਤੀ ਲੀਟਰ ਤੱਕ ਆਪਾਂ ਚੋਂਦੇ ਰਹੇ ਹਾਂ। ਚੰਗੀ ਕੇਅਰ ਕਰ ਲੈਂਦੇ ਵੀਰ ਕਹਿੰਦਾ ਉਨੱਤੀ ਵੀ ਕ੍ਰੋਸ ਕਰ ਜਾਂਦੀ, ਪਰ ਪੀਕ ਲੈਵਲ ਇਹਦਾ ਜਿਹੜਾ ਸੀਗਾ ਸਤਾਈ ਤੋਂ ਅਠਾਈ ਲੀਟਰ ਦਾ, ਸਤਾਈ ਦਾ ਪੀਕ ਇਹਦਾ ਰਿਹਾ। ਤੀਸਰਾ ਸੂਆ ਇਸ ਵਾਰ ਸੂੰਦੀ ਆ। ਚੰਗਾ ਵੀਰ ਦੱਸਦਾ ਕਿ ਏ ਬੀ ਐਸ ਦਾ ਇਹਦੇ ਆਪਾਂ ਸੀਮਨ ਰਖਾਇਆ ਹੋਇਆ। ਸੋ ਸੂਣ ਦੇ ਵਿੱਚ ਅੱਜ ਇਹਦੇ ਲਗਭਗ ਪੰਜ ਤੋਂ ਛੇ ਦਿਨ ਬਾਕੀ ਪਏ ਆ। ਸੋ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸੋਹਣੇ ਵਿੱਥੀ ਤੇ ਹਵਾਨੇ ਤੇ ਰਿੰਕਲਸ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦਿੰਦੇ ਪਏ। ਮਿਲਕ ਵੇਨ ਵਗੈਰਾ ਦੇਖ ਸਕਦੇ ਹੋ। ਸੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। ਤੀਸਰਾ ਸੂਆ ਵੀਰ ਕਹਿੰਦਾ ਜੈਨੂਅਨ ਸੂੰਦੀ ਆ। ਸੋ ਇਸ ਵਾਰ ਵੀ ਕਹਿੰਦਾ ਤੁਸੀਂ ਤੀਹ ਲੀਟਰ ਮੰਨ ਕੇ ਇਸ ਨੂੰ ਪਰਚੇਸ ਕਰ ਸਕਦੇ ਹੋ ਤੇ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਆ। ਤੇ ਜੋ ਇਸ ਦੀ ਮਾਲਕ ਨੇ ਡਿਮਾਂਡ ਕੀਤੀ ਆ, ਮਾਲਕ ਵੀਰ ਨੇ ਡਿਮਾਂਡ ਇਹਦੀ ਕੀਤੀ ਆ ਪਚੱਤਰ ਹਜ਼ਾਰ ਰੁਪਈਆ। ਲਗਭਗ ਵੀਰ ਕਹਿੰਦਾ ਜਿਸ ਨੂੰ ਆਪਾਂ ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ। ਥੋੜ੍ਹਾ ਬਹੁਤਾ ਮਾਣ ਤਾਣ ਘਰ ਆਏ ਦਾ ਕਹਿੰਦਾ ਜ਼ਰੂਰ ਕਰ ਦਾਂਗੇ। ਘਰੇਲੂ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਟੈਗ ਵਗੈਰਾ ਸਾਰਾ ਤੁਹਾਨੂੰ ਬਾਇਓਡਾਟਾ ਸੀਮਨ ਦਾ ਵੀਰ ਕਹਿੰਦਾ ਜਦੋਂ ਵੀਰ ਘਰ ਪਹੁੰਚੂਗਾ ਆਪਾਂ ਦੇਵਾਂਗੇ। ਸਟਰਾ ਵੀ ਦਿਖਾ ਸਕਦੇ, ਕੋਈ ਚੱਕਰ ਨਹੀਂ। ਸੋ ਮਿਲਕ ਵੇਨ ਵਗੈਰਾ ਦੇਖੋ, ਥਣ ਹਵਾਨਾ ਸੋਹਣਾ ਸਾਫ ਸੁਥਰਾ। ਸੋ ਪਚੱਤਰ ਹਜ਼ਾਰ ਰੁਪਏ ਕੀਮਤ ਦਾ, ਬਹੱਤਰ ਹਜ਼ਾਰ ਦੇ ਵਿੱਚੋਂ ਘਰਾਂ ਦਾ ਮਾਣ ਤਾਣ ਹੋਊਗਾ। ਬਾਹਠ ਅੱਠ ਸੌ ਅੱਠ ਪਚਵੰਜਾ ਇੱਕ ਸੌ ਵੀਹ ਇਸ ਨੰਬਰ 'ਤੇ ਕਨੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ।